ਉਹ ਤੋਂ ਬਾਅਦ ਮੈਂ ਕਹਿਣਾ ਨਹੀਂ ਕਿ ਸੱਟ ਸੁੱਟ ਲੱਗ ਜੂਗੀ। ਸਿਆਲ ਦੀ ਸੱਟ ਤੇ ਪੁਲਿਸ ਦੀ ਕੁੱਟ ਮਾੜੀ ਹੁੰਦੀ ਹੈ। ਬਚੋ ਇਹ ਤੋਂ ਜਿੰਨਾ ਚਿਰ ਬਚ ਸਕਦੇ ਹੋ।
ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, 35-40 ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ। ਬਸ ਇੰਨੇ ਜੀ।
ਬੱਬੂ ਮਾਨ ਦੇ ਚੱਲਦੇ ਸ਼ੋਅ ਦੇ ਦੌਰਾਨ ਹੋਇਆ ਵੱਡਾ ਹੰਗਾਮਾ। ਨੌਜਵਾਨਾਂ ਨੇ ਸ਼ੋਅ ਦੇਖਣ ਆਏ ਇੱਕ ਪਤੀ ਤੇ ਉਸ ਦੀ ਪਤਨੀ ਦੀ ਕੀਤੀ ਕੁੱਟਮਾਰ। ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਦੇ ਸ਼ੋਅ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਇੱਕ ਨਿੱਜੀ ਇੰਸਟੀਚਿਊਟ ਦੇ ਵਿੱਚ ਪੰਜਾਬੀ ਗਾਇਕ ਬੱਬੂ ਮਾਨ ਦਾ Live Show ਚੱਲ ਰਿਹਾ ਸੀ ਤੇ ਇਸੇ ਦੌਰਾਨ ਨੌਜਵਾਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ, ਜਿਸ ਮਗਰੋਂ 35 ਤੋਂ 40 ਨੌਜਵਾਨਾਂ ਨੇ ਇੱਕ ਪਤਨੀ ਤੇ ਉਸ ਦੀ ਪਤਨੀ ਤੇ ਜਾਨਲੇਵਾ ਹਮਲਾ ਕਰ ਦਿੱਤਾ ਹੈ। ਤਾਂ ਹਮਲੇ ਦੇ ਵਿੱਚ ਪਤੀ ਪਤਨੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਬਠਿੰਡਾ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਹਸਪਤਾਲ ਦੇ ਵਿੱਚ ਦਾਖਲ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਅਤੇ ਬੱਚਿਆਂ ਅਤੇ ਆਪਣੀ ਸਾਲੀ ਦੇ ਨਾਲ ਬੀਤੇ ਦਿਨੀ ਬਾਬਾ ਫਰੀਦ ਕਾਲਜ ਦੇ ਵਿੱਚ ਚੱਲ ਰਹੇ ਗਾਇਕ ਬੱਬੂ ਮਾਨ ਦਾ ਪ੍ਰੋਗਰਾਮ ਦੇਖਣ ਦੇ ਲਈ ਗਿਆ ਸੀ। ਤਾਂ ਬੀਤੀ ਸ਼ਾਮ ਜਦੋਂ 4:30 ਵਜੇ ਉਹ ਸ਼ੋਅ ਦੇਖਣ ਲਈ ਅੰਦਰ ਦਾਖਲ ਹੋਏ ਤਾਂ ਕੁਝ ਨੌਜਵਾਨ ਹੰਗਾਮਾ ਕਰ ਰਹੇ ਸੀ। ਉਹਨਾਂ ਨੌਜਵਾਨਾਂ ਦੇ ਵੱਲੋਂ ਉਸ ਦੀ ਪਤਨੀ ਅਤੇ ਉਸ ਦੀ ਸਾਲੀ ਉੱਤੇ ਗਲਤ ਟਿੱਪਣੀ ਕੀਤੀ ਤੇ ਲਗਾਤਾਰ ਗਲਤ ਟਿੱਪਣੀਆਂ ਕਰ ਰਹੇ ਸੀ। ਤਾਂ ਜਦੋਂ ਮੈਂ ਇਸ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਸਾਡੇ ਤੇ ਹਮਲਾ ਕਰ ਦਿੱਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ ਜੀ?
ਮੇਰਾ ਨਾਂ ਹਰਪ੍ਰੀਤ ਆ ਬਈ।
ਕੀ ਮਾਮਲਾ ਹੋਇਆ?
ਬਾਬਾ ਫਰੀਦ 'ਚ ਫੰਕਸ਼ਨ ਸੀ ਅੱਜ ਜਿਹੜਾ। ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ ਫੈਮਿਲੀ ਸੀ ਨਾਲ। ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਅਤੇ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇਹਨੇ ਜੀ ਇੰਨਾ ਕਹਿ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, 35-40 ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ। ਬਸ ਇੰਨੇ ਜੀ।
ਹਾਂ, ਉਹ ਕੋਈ ਨਹੀਂ ਉੱਥੋਂ ਦੇ ਸਟੂਡੈਂਟ ਸੀ ਜਾਂ ਆਊਟਸਾਈਡਰ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਤੇ ਸੱਟਾਂ ਸੁੱਟਾਂ ਵੱਜੀਆਂ ਤੁਹਾਡੇ ਜੀ?
ਹਾਂਜੀ, ਬਹੁਤ ਵੱਜੀਆਂ ਸੱਟਾਂ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ, ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਠੀਕ ਹੈ ਜੀ। ਠੀਕ ਹੈ। ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਉਹਦੇ ਤੇ?
ਹਾਂਜੀ, ਕੀਤੀ ਆ, FIR ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਠੀਕ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।
ਠੀਕ ਹੈ।